ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਟਾਂਡਾ ਦੀ ਇੱਕ ਮਹਿਲਾ ਰਜਨੀ ਬਾਲਾ ਨੇ ਅੱਜ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਜੋ ਗੰਭੀਰ ਰੂਪ ਵਿੱਚ ਜ਼ਖਮੀ ਹਨ, ਆਪਣੇ ਹੀ ਸਹੁਰੇ ਪਰਿਵਾਰ ਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਹਨ। ਅੱਜ ਕੈਮਰੇ ਮੂਹਰੇ ਦਿੱਤੇ ਬਿਆਨਾਂ ਵਿੱਚ ਰਜਨੀ ਬਾਲਾ ਨੇ ਕਿਹਾ ਕਿ ਉਹ ਤਕਰੀਬਨ 15 ਸਾਲ ਪਹਿਲਾਂ ਟਾਂਡਾ ਸ਼ਹਿਰ ਵਿੱਚ ਵਿਆਹੀ ਹੋਈ ਸੀ ਅਤੇ ਉਸ ਦੇ ਦੋ ਬੱਚੇ ਲੜਕੇ ਹਨ ਅਤੇ ਵਿਆਹ ਤੋਂ ਬਾਅਦ ਮੇਰੇ ਪਤੀ ਅਤੇ ਸਹੁਰੇ ਪਰਿਵਾਰ ਵੱਲੋਂ ਮੇਰੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਮੈਂ ਟਾਂਡਾ ਥਾਣਾ ਵਿੱਚ ਕਈ ਵਾਰ ਦਰਖਾਸਤ ਦਿੱਤੀ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ। ਹੁਣ ਮਿਤੀ 23 ਮਈ 2025 ਨੂੰ ਸਵੇਰੇ ਫਿਰ ਮੇਰੀ ਕੁੱਟਮਾਰ ਕੀਤੀ ਅਤੇ ਮੇਰੇ ਬੱਚਿਆਂ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ ਅਤੇ ਬਾਅਦ ਵਿੱਚ ਮੈਂ ਆਪਣੀ ਸਹੇਲੀ ਜੋ ਸਾਡੇ ਘਰ ਦੇ ਨਜ਼ਦੀਕ ਰਹਿੰਦੀ ਹੈ, ਮੈਂ ਉਹਨਾਂ ਦੇ ਘਰ ਚਲੀ ਗਈ ਅਤੇ ਬਾਅਦ ਵਿੱਚ ਮੇਰੇ ਬੱਚਿਆਂ ਨੇ ਮੈਨੂੰ ਸਰਕਾਰੀ ਹਸਪਤਾਲ ਟਾਂਡਾ ਵਿੱਚ ਲਿਆਂਦਾ ਗਿਆ, ਜਿੱਥੇ ਮੈਨੂੰ ਫਿਰ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਰੈਫਰ ਕਰ ਦਿੱਤਾ ਅਤੇ ਮੇਰਾ ਇਲਾਜ ਚੱਲ ਰਿਹਾ ਹੈ। ਉਹਨਾਂ ਪੁਲਿਸ ਤੇ ਦੋਸ਼ ਲਗਾਇਆ ਕਿ ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇਸ ਸੰਬੰਧੀ ਜਦੋਂ ਦੂਸਰੀ ਧਿਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਸੰਪਰਕ ਨਹੀਂ ਹੋ ਸਕਿਆ। ਵੇਖੋ ਇਸ ਸੰਬੰਧੀ ਪਰਿਵਾਰ ਅਤੇ ਹੋਰਨਾਂ ਨੇ ਕੀ ਕੀ ਕਿਹਾ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਰਜਨੀ।
ਤੇ ਕਿਹੜਾ ਪਿੰਡ ਆ?
ਟਾਂਡਾ।
ਕੀ ਗੱਲਬਾਤ ਹੋਈ ਜਿਹੜਾ ਤੁਸੀਂ ਹੁਸ਼ਿਆਰਪੁਰ ਐਡਮਿਟ ਹੋ?
ਵੀਰ ਜੀ, ਪਰਸੋਂ ਮੈਂ ਨਾ ਜਿੱਦਾਂ ਪਹਿਲਾਂ ਮਹੀਨਾ ਪਹਿਲਾਂ ਵੀ ਕੁੱਟਿਆ ਮਾਰਿਆ ਸੀਗਾ ਤੇ ਨਾ ਮੈਨੂੰ ਮਾਰ ਕੁੱਟ ਕੇ ਮੈਂ ਹਸਪੀਟਲ ਆ ਗਈ। ਉਸ ਤੋਂ ਬਾਅਦ ਘਰ ਨਹੀਂ ਵੜਨ ਦਿੱਤਾ, ਘਰ ਨਹੀਂ ਵੜਨ ਦਿੱਤਾ। ਫਿਰ ਮਹੀਨਾ ਮੇਰੇ ਸਹੁਰੇ ਪਰਿਵਾਰ ਨੇ, ਉੱਦਣ ਤਾਂ 15 ਜਾਣੇ ਸੀ, ਮਾਮੀਆਂ ਮਾਸੀਆਂ ਸਾਰੇ ਜਾਣੇ ਸੀਗੇ ਤੇ ਮੈਨੂੰ ਮਾਰ ਕੁੱਟ ਕੇ ਮਦਹੋਸ਼ ਕਰਕੇ ਵਿਚਾਰੇ ਬੱਚੇ ਮੇਰੇ ਹਸਪੀਟਲ ਲੈ ਕੇ ਗਏ ਮੈਨੂੰ ਉੱਦਣ ਵੀ। ਤੇ ਪਰਸੋਂ ਮੇਰੇ ਸਾਰੇ ਕਹਿਣ ਲੱਗੇ, ਜਾ ਤਾਂ ਸਹੀ ਇੱਕ ਵਾਰੀ ਘਰ ਜਾ ਕੇ ਤਾਂ ਦੇਖ ਕਿ ਕੀ ਕਹਿੰਦੇ ਆ, ਆਪਣੇ ਘਰ ਜਾਓ ਜਰਾ, ਕੋਈ ਗੱਲ ਨਹੀਂ, ਆਪਣਾ ਹੱਕ ਤੇ ਲੈਣਾ ਹੀ ਆ ਮਾੜਾ। ਵੀਰ ਜੀ, ਮੈਂ ਗਈ ਆ ਪਰਸੋਂ ਤੇ ਪਹਿਲਾਂ ਹਸਬੈਂਡ ਮੇਰਾ ਘਰੋਂ ਨਿਕਲ ਗਿਆ। ਕੱਲ੍ਹ ਸਵੇਰੇ 10 ਵਜੇ ਇਹ ਮੇਰੀ ਨਨਾਣ, ਮੇਰਾ ਹਸਬੈਂਡ, ਮੇਰੇ ਉਹਦੀ ਨਨਾਣ ਦੀ ਕੁੜੀ ਸੀਗੀ ਤੇ ਨਾਲ ਉਹਦੇ ਮਾਮੇ ਦਾ ਬੇਟਾ ਸੀਗਾ। ਮੈਂ ਬਸ ਝਾੜੂ ਲਾ ਰਹੀ ਸੀ, ਇਹਨਾਂ ਨੇ ਮੈਨੂੰ ਅੰਦਰ ਉੱਥੋਂ ਘੜੀਸਦੇ ਹੋਏ ਅੰਦਰ ਲੈ ਗਏ। ਘੜੀਸ ਕੇ ਅੰਦਰ ਲਿਜਾ ਕੇ ਬੈੱਡ ਤੇ ਸੁੱਟ ਕੇ ਬਹੁਤ ਮਾਰਿਆ ਕੁੱਟਿਆ, ਫਿਰ ਸੋਫੇ ਤੇ ਸੁੱਟ ਲਿਆ, ਫਿਰ ਰੋਡਾਂ ਮਾਰੀਆਂ, ਜੋ ਕੁਛ ਆਂਦਾ ਸੀ ਹੱਥੀਂ ਸਾਰੇ ਹੀ ਜਾਣੇ ਵਾਰੀ ਵਾਰੀ ਮਾਰ ਕੁੱਟ ਕੇ ਫਿਰ ਮੈਨੂੰ 2 ਘੰਟਾ ਉੱਥੇ ਹੀ ਪਿਆ ਰਹਿਣ ਤਾ। ਫਿਰ ਕਹਿਣ, ਦੇਖੋ ਮਰੀ ਆ ਕਿ ਨਹੀਂ, ਮਰ ਗਈ ਆ। ਫਿਰ ਕਹਿੰਦਾ ਮਾਮੇ ਦਾ ਮੁੰਡਾ ਕਹਿੰਦਾ, ਲਿਆ ਰੱਸੀ ਲਿਆ, ਇਹਦੇ ਗਲ ਵਿੱਚ ਪਾ ਕੇ ਤੇ ਇਹਨੂੰ ਟੰਗੀਏ। ਬੱਚੇ ਮੇਰਿਆਂ ਨੂੰ ਸਟੋਰ 'ਚ ਬੰਦ ਕਰਤਾ।
ਬੱਚਿਆਂ ਨੂੰ ਬੰਦ ਕਰਕੇ ਮਾਰਿਆ ਬਹੁਤ, 2 ਘੰਟੇ ਵਾਰੀ ਵਾਰੀ ਆ ਕੇ ਹਸਬੈਂਡ ਨੇ ਆ ਕੇ ਰੋਡਾਂ ਮਾਰ, ਕਹਿੰਦਾ ਮਾਰ ਦੇਣੀ ਅੱਜ ਮੈਂ, ਮਾਰ ਹੀ ਦੇਣੀ ਆ ਅੱਜ, ਨਹੀਂ ਕਹਿੰਦਾ ਮੈਂ ਜੇਲ੍ਹ ਚਲ ਜਾਊਂਗਾ ਪਰ ਇਹਨੂੰ ਮਾਰ ਦੇਣਾ। ਨਨਾਣ ਕਹਿੰਦੀ ਮਾਰ ਦੇ, ਆਪਣੀ ਤਸੱਲੀ ਅੱਜ ਪੂਰੀ ਕਰ ਲੈ ਤੂੰ। ਕਹਿੰਦੀ ਮਾਰ ਕੇ ਸਿੱਟ ਦੇ, ਕੋਈ ਗੱਲ ਨਹੀਂ, ਦੇਖ ਲਾਂਗੇ, ਥਾਣੇ ਥੂਣੇ ਦੇਖ ਲਾਂਗੇ, ਸਾਰੇ ਪਾਸੇ ਪੈਸੇ ਅਸੀਂ ਚੜ੍ਹਾਤੇ ਆ, ਕਿਸੇ ਨੇ ਕੁਛ ਨਹੀਂ ਕਹਿਣਾ ਹੈਗਾ ਆ।
ਕੀ ਕਾਰਨ ਕੀ ਹੈ ਜੀ ਕੁੱਟਮਾਰ ਕਰਨ ਦਾ, ਕੀ ਕਾਰਨ ਹੈ?
ਵੀਰ ਜੀ, ਬਸ ਕੁੱਟਮਾਰ ਕਰਨ ਦਾ ਕਾਰਨ ਇਹੀ ਹੈ ਕਿ ਮੈਨੂੰ ਘਰ ਨਹੀਂ ਦੇਣਾ ਚਾਹੁੰਦੀਆਂ, ਘਰ ਨਹੀਂ ਦੇਣਾ ਚਾਹੁੰਦੀਆਂ ਅਤੇ ਬਸ ਮਾਰ ਕੁਟਾਈ ਕਰਕੇ ਕਹਿੰਦੀਆਂ ਹੁਣ ਨਿਕਲ ਜਾਵੇ, ਬੱਚੇ ਵੀ ਲੈ ਜਾਵੇ। ਅਤੇ ਪਹਿਲਾਂ ਜਰਾ ਕਿ ਇਹਨਾਂ ਦੇ ਰਿਲੇਸ਼ਨ ਆ ਨਾ ਐਮਸੀਆਂ ਵਗੈਰਾ ਨਾਲ ਹੈਗੇ ਆ। ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀ, ਜਦ ਦਾ ਮੈਨੂੰ ਪਤਾ ਲੱਗ ਗਿਆ ਮੇਰੇ ਤੋਂ ਖਿਝਣ ਲੱਗ ਪਈਆਂ ਕਿ ਹਾਂ ਵੀ ਮੇਰੇ ਨਾਲ ਲੜਦੀਆਂ ਸੀ ਜਿੱਦਾਂ ਕਿ ਇਸ ਤਰ੍ਹਾਂ। ਹੈਂ।
ਐਮਸੀਆਂ ਦਾ ਨਾਂ ਕੀ ਹੈ ਜੀ?
MC ਕੁੱਕੂ MC ਵਗੈਰਾ ਨਾਲ ਰਿਲੇਸ਼ਨ ਹੈ। ਕੱਲ੍ਹ ਵੀ ਕਹਿੰਦੀ ਕੋਈ ਨਹੀਂ, ਮੈਨੂੰ ਕੁੱਕੂ MC ਨੇ ਕਹਿ ਤਾ ਜੋ ਤਸੱਲੀ ਕਰਨੀ ਤੁਸੀਂ ਆਪਣੀ ਕਰ ਲਓ, ਮੈਂ ਤੁਹਾਡੇ ਮਗਰ ਆ। ਕੱਲ੍ਹ ਜਦੋਂ ਮਾਰਦੀ ਪਈ ਸੀ ਨਾ, ਇੱਦਾਂ ਹੀ ਕਹਿਣ ਡਈ ਸੀ ਅਤੇ ਮਾਰਿਆ ਮੇਰੇ ਬਾਥਰੂਮ ਵਾਲੀ ਜਗ੍ਹਾ, ਲੱਤਾਂ ਮਾਰੇ, ਖਰੁੰਡੇ ਮਾਰੇ, ਇਸ ਤਰ੍ਹਾਂ ਸਾਰੇ ਇੱਧਰ ਡੰਡੇ ਲਿਆ ਕੇ ਮੇਰੇ ਸਾਰੇ ਪਾਸੇ ਆਹ ਤਾਂ ਬਹੁਤ ਜ਼ਿਆਦਾ ਇੱਧਰ ਆਲੇ ਦੁਆਲੇ ਇੰਨਾ ਮਾਰਿਆ ਮੈਨੂੰ।
ਜਿਹੜਾ ਪਹਿਲਾਂ ਝਗੜਾ ਹੋਇਆ 5 ਤਰੀਕ ਨੂੰ, ਉਹਦੇ ਵਿੱਚ ਤੁਸੀਂ ਐਮਐਲਆਰ ਕਟਾਈ ਹੈ, ਪੁਲਿਸ ਨੇ ਕੋਈ ਕਾਰਵਾਈ ਕੀਤੀ?
ਕੋਈ ਕਾਰਵਾਈ ਨਹੀਂ ਕਰ ਰਹੀ। ਕੱਲ੍ਹ ਵੀ ਪੁਲਿਸ ਐਟ ਏ ਟਾਈਮ ਇਹਨਾਂ ਨੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ। ਮੈਂ ਜਦੋਂ ਘੰਟਾ ਉੱਥੇ ਪਈ ਰਹੀ, ਪੁਲਿਸ ਵਾਲਿਆਂ ਨੇ ਫੋਨ ਆਏ ਆ ਪੁਲਿਸ ਵਾਲੇ, ਉਹ ਮੈਨੂੰ ਆ ਕੇ ਪੈਣ ਲੱਗ ਪਏ। ਮੈਂ ਇੱਕਦਮ ਬੇਹੋਸ਼ ਸੀਗੀ, ਮੈਂ ਬੇਹੋਸ਼ ਸੀ। ਮੈਂ ਕਿਹਾ ਮੈਂ ਕਿਹਾ ਸਰ ਦੇਖੋ ਮੈਨੂੰ ਮਾਰਿਆ ਕੁੱਟਿਆ।
ਕੀ ਕਹਿੰਦੇ ਪੁਲਿਸ ਵਾਲੇ?
ਚੱਲ ਚੱਲ ਕਹਿੰਦੇ ਕੁਛ ਨਹੀਂ ਹੋਇਆ ਤੈਨੂੰ, ਚੱਲ ਚੱਲ। ਮੇਰੇ ਬੱਚੇ, ਮੈਂ ਦੌੜੀ, ਮੈਂ ਕਿਹਾ ਨਿਆਣਿਓ ਮੈਨੂੰ ਲੈ ਜਾਓ, ਮੈਂ ਮਰ ਜਾਣਾ। ਫਿਰ ਅਸੀਂ ਨਾਲ ਦਿਆਂ ਦੇ ਘਰ ਮੈਨੂੰ ਬੱਚੇ ਲੈ ਗਏ, ਉਹਨਾਂ ਨੇ ਪਾਣੀ ਦਿੱਤਾ, ਮੈਨੂੰ ਮੰਜੇ 'ਤੇ ਪਾਇਆ। ਜਦ ਨੂੰ ਮੇਰੀਆਂ ਸਹੇਲੀਆਂ ਆ ਗਈਆਂ, ਇਹਨਾਂ ਨੇ ਆਲੇ ਦੁਆਲੇ ਫੋਨ ਕੀਤੇ ਕਿ ਮਰ ਗਈ ਹੈ। ਉਹ ਤਾਂ ਹੈ ਨਹੀਂ, ਬਿਲਕੁਲ ਹੈ ਨਹੀਂ ਸੀ ਵੀਰ ਜੀ। ਉਲਟੀਆਂ ਖੂਨ ਦੀਆਂ ਆ ਰਹੀਆਂ ਸੀਗੀਆਂ, ਹੌਸਪੀਟਲ ਜਾ ਕੇ ਵੀ ਖੂਨ ਦੀਆਂ ਉਲਟੀਆਂ। ਬਸ ਮੈਨੂੰ ਮਾਰ ਗਏ ਇਹਨਾਂ ਨੇ। ਫਿਰ ਸਾਰਿਆਂ ਨੇ ਮੈਨੂੰ ਹੌਸਪੀਟਲ ਐਡਮਿਟ ਕਰਤਾ। ਮੈਨੂੰ ਹੋਸ਼ ਵਗੈਰਾ ਕੋਈ ਨਹੀਂ ਸੀਗੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਹੈ ਮੈਨੂੰ ਇਨਸਾਫ ਦਿਵਾਇਆ ਜਾਵੇ। ਇਹਨਾਂ ਨੇ ਮੇਰੀ ਬਹੁਤ ਮਾੜੀ ਹਾਲਤ ਕਰਤੀ, ਮੇਰੀ ਅਤੇ ਮੇਰੇ ਬੱਚਿਆਂ ਦੀ। ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇਹਨਾਂ ਪਾਪੀਆਂ ਨੂੰ ਸਜ਼ਾ ਦਿੱਤੀ ਜਾਵੇ। ਮੈਂ ਤੁਹਾਡੇ ਮੂਹਰੇ ਹੱਥ ਜੋੜਦੀ ਹਾਂ ਮੈਂ, ਹਾਂਜੀ। ਇਹਨਾਂ ਨੇ ਮੇਰੀ ਬਹੁਤ ਮਾੜੀ ਅੱਜ ਤੱਕ ਕਹਿੰਦੇ ਕੱਲ੍ਹ ਪਹਿਲਾਂ ਫਿਰ ਕਹਿੰਦੇ ਰੱਸਾ ਲੈ ਕੇ ਆਓ, ਕਹਿੰਦੇ ਇਹਨੂੰ ਹੁਣ ਟੰਗੀਏ, ਇਹ ਮਾਰ ਹੀ ਦੇਣੀ ਹੈ ਕਹਿੰਦੇ ਬਿਲਕੁਲ। ਮਾਮੇ ਦਾ ਮੁੰਡਾ ਕਹਿੰਦਾ ਰੱਸਾ ਲਿਆ, ਫਿਰ ਰੱਸਾ ਲੈ ਕੇ ਆ ਗਏ, ਮੇਰੇ ਗਲੇ 'ਚ ਰੱਸਾ ਪਾ ਕੇ ਫਿਰ ਟੰਗਣ ਲੱਗੇ ਮੈਨੂੰ। ਅਤੇ ਫਿਰ ਪਤਾ ਨਹੀਂ ਕੀ ਮਨ 'ਚ ਆਇਆ, ਕਹਿੰਦੇ ਛੱਡੋ ਛੱਡੋ, ਕੋਈ ਨਹੀਂ, ਮਰਨ ਦਿਓ ਇਹਨੂੰ, ਇੱਦਾਂ ਹੀ ਮਰਨ ਦਿਓ। ਹਾਂ।
ਕੀ ਨਾਮ ਕਾਕੇ?
ਮੇਰਾ ਨਾਮ ਹਰਮਨ ਤੇ
ਮੰਮੀ ਤੁਹਾਡੇ ਦੇ ਕੁੱਟਮਾਰ ਹੋਈ ਆ ਕੱਲ, ਕੀ ਕੀ ਗੱਲਬਾਤ ਹੋਈ ਘਰ ਦੇ ਵਿੱਚ?
ਕੱਲ੍ਹ ਜੀ ਮੇਰੇ ਮੰਮਾ, ਮੇਰੇ ਪਾਪਾ ਤੇ ਮੇਰੀਆਂ ਭੂਆ ਤੇ ਭੂਆ ਦੀ ਕੁੜੀ ਉਹ ਤੇ ਮਾਮੇ ਉਹਦੇ ਮਾਮੇ ਦਾ ਮੁੰਡਾ ਆਏ ਅਤੇ ਉਹਨਾਂ ਨੇ ਆ ਕੇ, ਮੇਰੇ ਮੰਮਾ ਸਫਾਈ ਕਰਦੇ ਪਏ ਸੀ ਘਰ ਦੀ, ਅਤੇ ਮੇਰੇ ਮੰਮਾ ਨੂੰ ਵਾਲਾਂ ਤੋਂ ਘੜੀਸ ਕੇ ਬੈੱਡ 'ਤੇ ਪਾਇਆ ਅਤੇ ਬਹੁਤ ਕੁੱਟਮਾਰ ਕੀਤੀ ਉਹਨਾਂ ਨਾਲ ਅਤੇ ਰਾਡਾਂ ਮਾਰੀਆਂ ਮੇਰੇ ਮੰਮਾ ਦੇ ਮੋਢਿਆਂ 'ਤੇ, ਮੋਢੇ ਤੋੜ ਦਿੱਤੇ ਅਤੇ ਉਂਗਲਾਂ ਵੀ ਤੋੜ ਦਿੱਤੀਆਂ।
ਕਿੰਨੇ ਜਣੇ ਸੀਗੇ ਉਹ?
ਚਾਰ ਜਾਣੇ ਸੀਗੇ।
ਡੈਡੀ ਤੁਹਾਡੇ ਵੀ ਨਾਲ ਹੀ?
ਹਾਂਜੀ।
ਅੱਛਾ, ਤੇ ਜਿਸਲੇ ਕੁੱਟਮਾਰ ਕੀਤੀ ਤੇ ਤੁਸੀਂ ਕਿੱਥੇ ਸੀ ਉਸਲੇ?
ਸਾਨੂੰ ਉਹਨਾਂ ਨੇ ਸਟੋਰ 'ਚ ਬੰਦ ਕਰ ਦਿੱਤਾ ਮੂੰਹ ਤੋਂ ਫੜ ਕੇ। ਸਾਨੂੰ ਆਉਂਦਿਆਂ ਹੀ ਪਹਿਲਾਂ ਉਹਨਾਂ ਨੇ ਸਾਡਾ ਫੋਨ ਤੋੜਿਆ, ਸਾਨੂੰ ਮੂੰਹ ਤੋਂ ਫੜ ਕੇ ਅਤੇ ਸਟੋਰ 'ਚ ਲੈ ਗਏ ਅਤੇ ਕਹਿੰਦੇ ਇਹਨਾਂ ਨੂੰ ਬੰਦ ਕਰੋ, ਇਹਨਾਂ ਦੀ ਮੰਮੀ ਨੂੰ ਅੱਜ ਮਾਰਨਾ ਹੈ।
ਅੱਛਾ, ਤੇ ਬਾਅਦ ਦੇ ਵਿੱਚ ਜਿਹੜੇ ਕੁੱਟਮਾਰ ਕੀਤੀ ਆ, ਉਸ ਤੋਂ ਬਾਅਦ ਕੀ ਗੱਲ ਹੋਈ ਆ? ਕੋਈ ਪੁਲਿਸ ਵਾਲਾ ਵੀ ਆਇਆ ਜਾਂ ਕੀ?
ਹਾਂਜੀ, ਜਦੋਂ 2 ਘੰਟੇ ਦਾ ਪਹਿਲਾਂ ਇਹਨਾਂ ਨੇ ਕੁੱਟਮਾਰ ਕਰਦੇ ਹੀ ਰਹੇ ਇਹ। ਫਿਰ ਉਹ ਤੋਂ ਬਾਅਦ 2 ਘੰਟੇ ਬਾਅਦ ਪੁਲਿਸ ਆਉਣ ਲੱਗੀ ਸੀ। ਇਹਨਾਂ ਨੇ 5 ਮਿੰਟ ਪਹਿਲਾਂ ਸਟੋਰ ਦਾ ਦਰਵਾਜ਼ਾ ਖੋਲ੍ਹਤਾ ਅਤੇ ਕਹਿੰਦੇ ਆਇਓ ਬਹਿ ਜਾਓ ਆਪਣੀ ਮਾਂ ਕੋਲ, ਦੇਖ ਲਓ ਹੈਂ। ਫਿਰ ਦੋ ਪੁਲਿਸ ਵਾਲੇ ਆਏ, ਉਹਨਾਂ ਨੇ ਕੁਛ ਗੱਲ ਨਹੀਂ ਸੁਣੀ। ਮੇਰੀ ਭੂਆ ਆਪ ਹੀ ਆਪਣੇ ਥੋੜ੍ਹੀਆਂ ਜਿਹੀਆਂ ਸੱਟਾਂ ਮਾਰ ਕੇ, ਬਾਲ ਜਿਹੇ ਖਿਲਾਰ ਕੇ ਬੈੱਡ 'ਤੇ ਲੰਮੀ ਪਈ ਹੋਈ ਸੀ ਅਤੇ ਉਹਨਾਂ ਨੇ ਸਾਡੀ ਮੰਮੀ ਦੀ ਸੱਟ ਨਹੀਂ ਦੇਖੀ, ਉਹਨਾਂ ਦੀ ਸੱਟ ਦੇਖੀ ਕਿ ਇਹਨਾਂ ਦੇ ਹੋਈ ਆ, ਅਤੇ ਉਹ ਕਹਿੰਦੇ SHO ਨੇ ਤੁਹਾਨੂੰ ਬੁਲਾਇਆ ਆ, ਚਲੋ।
ਜਿਹੜੇ ਪੁਲਿਸ ਵਾਲੇ ਆਏ, ਪੁਲਿਸ ਵਾਲਿਆਂ ਨੇ ਤੁਹਾਨੂੰ ਵੀ ਦਬਕਾ ਮਾਰਿਆ ਕੋਈ?
ਹਾਂਜੀ, ਸਾਨੂੰ ਕਿਹਾ ਸਾਨੂੰ ਕਿਹਾ ਚਲੋ ਤੁਹਾਨੂੰ SHO ਨੇ ਬੁਲਾਇਆ ਆ, ਅਤੇ ਸਾਨੂੰ ਬਸ ਇੰਨਾ ਹੀ ਕਿਹਾ ਸੀ ਉਹਨਾਂ ਨੇ, ਅਤੇ ਅਸੀਂ ਆਪਣੀ ਮੰਮੀ ਨੂੰ ਚੱਕ ਕੇ ਨਾਲ ਗਵਾਂਢੀ ਆ ਸਾਡੇ, ਉਹਨਾਂ ਦੇ ਘਰੇ ਲੈ ਗਏ।
ਕੀ ਕਹਿੰਦੇ ਸੀ? ਅੱਛਾ, ਉਹ ਘਰ ਗੁਆਂਢੀਆਂ ਦੇ ਘਰ ਲਿਜਾਣ ਤੋਂ ਬਾਅਦ ਫਿਰ ਕਿੱਥੇ ਗਏ ਤੁਸੀਂ?
ਸਰ, ਗੁਆਂਢੀਆਂ ਦੇ ਘਰ ਤੋਂ ਲਿਜਾਣ ਤੋਂ ਬਾਅਦ ਮੈਂ, ਮੇਰੇ ਮੰਮਾ ਦੇ ਫਰੈਂਡ ਆਏ ਸੀ ਦੋ, ਅਤੇ ਅਸੀਂ ਦੋਨੋਂ ਆਟੋ 'ਚ ਬਿਠਾ ਕੇ ਅਤੇ ਮੰਮਾ ਨੂੰ ਹੋਸਪਿਟਲ ਲੈ ਗਏ।
ਸਰਕਾਰੀ ਹਸਪੀਟਲ ਟਾਂਡੇ। ਉੱਥੇ ਟਰੀਟਮੈਂਟ ਕੀਤਾ ਉੱਥੇ?
ਹਾਂਜੀ, ਉਹਨਾਂ ਨੇ ਐਕਸਰੇ ਕੀਤਾ ਅਤੇ MRL ਕੱਟੀ ਅਤੇ ਉਹਨਾਂ ਨੇ ਕਿਹਾ ਇਹਨਾਂ ਨੂੰ ਹੁਸ਼ਿਆਰਪੁਰ ਰੈਫਰ ਕੀਤਾ।
ਹਾਲਤ ਬਹੁਤ ਖਰਾਬ ਆ।
ਹਾਲਤ ਖੂਨ ਦੀਆਂ ਉਲਟੀਆਂ ਕਰਦੇ ਪਏ ਸੀ ਅਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀ।
ਨਾਮ ਜੀ ਤੁਹਾਡਾ?
ਮੇਰਾ ਨਾਮ ਨੀਲਮ ਰਾਣੀ।
ਪਿੰਡ ਕਿਹੜਾ ਹੈ?
ਪਿੰਡ ਮੇਰਾ ਖੱਖਾਂ।
ਕੀ ਗੱਲਬਾਤ ਹੋਈ ਹੈ ਜੀ? ਤੁਹਾਡੀ ਫਰੈਂਡ ਹੈ ਜੀ?
ਹਾਂਜੀ, ਇਹ ਮੇਰੀ ਫਰੈਂਡ ਆ ਜੀ। ਅਸੀਂ 12-13 ਸਾਲਾਂ ਤੋਂ ਇੱਕ ਦੂਜੇ ਦੇ ਨਾਲ ਕਾਫੀ ਸਾਡੀ ਬੋਲਚਾਲ ਵਾ ਤੇ ਇਹਨੂੰ ਕੱਲ ਪਰਸੋਂ ਇਹ ਆਪਣੇ ਘਰ ਗਈ ਆ। ਪਹਿਲਾਂ ਇੱਦਾਂ ਹੀ ਘਰੋਂ ਕੱਢ ਦਿੱਤੀ ਸੀ। ਅਸੀਂ ਕਿਹਾ ਤੇਰਾ ਹੱਕ ਬਣਦਾ ਆਪਣੇ ਤੂੰ ਘਰ ਜਾ, ਤੂੰ ਵਿਆਹ ਕੇ ਆਈ ਆ ਉਸ ਘਰ ਵਿੱਚ। ਇਹ ਉਸ ਘਰ 'ਚ ਗਈ ਆ। ਜਿੱਦਾਂ ਹੀ ਇਹ ਉਸ ਘਰ 'ਚ ਵੜੀ ਆ, ਇਹਦਾ ਹਸਬੈਂਡ ਬਾਹਰ ਆ ਗਿਆ। ਬਾਹਰ ਆਉਣ ਤੋਂ ਬਾਅਦ ਇਹਦਾ ਹਸਬੈਂਡ ਨਹੀਂ ਮੁੜ ਕੇ ਘਰ ਨਹੀਂ ਵੜਿਆ, ਰਾਤ ਵੀ ਨਹੀਂ ਆਇਆ ਤੇ ਦਿਨੇ ਵੀ ਨਹੀਂ ਆਇਆ। ਉਹ ਜਿੱਦਾਂ ਜਿਸ ਲਈ ਆਇਆ, ਆਪਣੀ ਨਾਲ ਸਿਸਟਰ ਨੂੰ, ਉਹਨਾਂ ਦੀ ਬੇਟੀ, ਨਾਲ ਇੱਕ ਮਾਮੇ ਨਾਲ ਦਾ ਮੁੰਡਾ ਤੇ ਆਪ ਚਾਰ ਜਾਣੇ ਸੀ। ਉਹ ਚਾਰਾਂ ਨੇ ਆ ਕੇ ਇਹਨੂੰ ਇੰਨਾ ਕੁੱਟਿਆ, ਕੁੱਟ ਕੇ ਜੀ ਆਪਣੇ ਨਾਲ ਮਾਰ ਕੇ ਹੀ ਸੁੱਟ ਗਏ ਸੀ ਜੀ। ਫਿਰ ਮੈਨੂੰ ਕਿਸੇ ਨੇ ਫੋਨ ਕੀਤਾ ਕਿ ਤੁਹਾਡੀ ਫਰੈਂਡ ਨੂੰ ਮਾਰ ਦਿੱਤਾ ਤੇ ਆ ਕੇ ਚੱਕ ਲਓ। ਫਿਰ ਮੈਂ ਇਹਨੂੰ ਚੱਕ ਉਹਨਾਂ ਦੇ ਘਰ ਸੀ ਗੁਆਂਢੀਆਂ ਦੇ, ਇਹਨੂੰ ਉਹਨਾਂ ਨੇ ਪਾਣੀ ਪੂਣੀ ਪਿਲਾਇਆ ਵੀ ਮੈਂ ਇਹਨੂੰ ਚੱਕ ਕੇ ਆਟੋ ਕੀਤਾ, ਆਟੋ 'ਚ ਪਾ ਕੇ ਇਹਨੂੰ ਫਿਰ ਮੈਂ ਹਸਪੀਟਲ ਐਡਮਿਟ ਕਰਾ ਕੇ ਤੇ ਰਸਤੇ ਵਿੱਚ ਵੀ ਇਹ ਬੇਹੋਸ਼ ਹੋ ਗਈ ਸੀ।
ਹਸਪੀਟਲ ਦੇ ਵਿੱਚ ਕਹਿੰਦੇ ਖੂਨ ਦੀਆਂ ਉਲਟੀਆਂ ਵੀ?
ਖੂਨ ਦੀਆਂ ਉਲਟੀਆਂ ਇਹਨੂੰ ਆਈਆਂ, ਉਹ ਉਹਨਾਂ ਨੇ ਫਿਰ ਇਹਨੂੰ ਰੈਫਰ ਕਰ ਦਿੱਤਾ।
ਅੱਛਾ ਜੀ।
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਹਨੂੰ ਇਨਸਾਫ ਦਿੱਤਾ ਜਾਵੇ, ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਅੱਛਾ ਜੀ। ਪਹਿਲਾਂ ਵੀ ਤੁਹਾਨੂੰ ਕੋਈ ਸੂਚਨਾ ਮਿਲੀ ਸੀ ਵੀ ਪਹਿਲਾਂ ਕੋਈ ਝਗੜਾ ਰਹਿੰਦਾ ਹੋਵੇ?
ਹਾਂਜੀ, ਇਹਨੂੰ ਪਹਿਲਾਂ ਵੀ 16 ਬੰਦਿਆਂ ਨੇ ਕੁੱਟਿਆ ਸੀ। ਹਾਂਜੀ, 16 ਜਾਣਿਆਂ ਨੇ ਇਹਨੂੰ ਕੁੱਟਿਆ ਸੀ। ਇਹਨੂੰ ਕੁੱਟਦੇ ਵੀ ਆ, ਇਹਨੂੰ ਵਿਚਾਰੀ ਜਾਂਦੀ ਵੀ ਆ ਨਾਲ ਇਹਦੇ, ਤੁਰਦੇ ਵੀ, ਤੁਰਦਾ ਵੀ ਇਹਨਾਂ ਕੋਈ ਨਹੀਂ। ਉਹ ਸਪੋਰਟ ਬਹੁਤ ਆ ਉਹਨਾਂ ਨੂੰ ਵੱਡੇ ਬੰਦਿਆਂ ਦੀ।
ਇਹ ਕਾਰਨ ਕੀ ਹੈ ਜੀ ਝਗੜੇ ਦਾ, ਕੀ ਕਾਰਨ ਆ ਕੋਈ?
ਕਾਰਨ ਉਹ ਜੀ ਕਹਿੰਦੇ ਅਸੀਂ ਨਹੀਂ ਰੱਖਣੀ, ਨਾ ਅਸੀਂ ਬੱਚੇ ਰੱਖਣੇ, ਨਾ ਅਸੀਂ ਤੈਨੂੰ ਰੱਖਣਾ। ਅਸੀਂ ਤਾਂ ਇੱਥੇ ਤੱਕ ਵੀ ਕਹਿੰਦੇ ਜੇ ਤੂੰ ਨਹੀਂ ਰੱਖਣਾ, ਉਹਦਾ ਜੋ ਬਣਦਾ ਉਹਨੂੰ ਦਿੱਤਾ ਜਾਵੇ, ਉਹ ਆਪਣਾ ਅਲੱਗ ਘਰ ਬਣਾਵੇ, ਆਪਣਾ ਰੱਖਣ, ਜੋ ਉਹਦਾ ਹੱਕ ਬਣਦਾ। ਉਹਦੇ ਬੱਚਿਆਂ ਦਾ ਹੱਕ ਦਵੋ, ਉਹਦਾ ਨਹੀਂ ਦੇਣਾ, ਉਹਦੇ ਬੱਚਿਆਂ ਦਾ ਹੱਕ ਦਵੋ। ਨਹੀਂ, ਅਸੀਂ ਕੁਛ ਨਹੀਂ ਦੇਣਾ, ਕੁਛ ਨਹੀਂ। ਹਸਪੀਟਲ ਤੇ ਥਾਣੇ ਵਿੱਚ ਵੀ ਉਹ ਚਾਰ ਬੈਗ ਕੱਪੜਿਆਂ ਦੇ ਸਿੱਟ ਕੇ ਚੱਲ ਗਿਆ, ਕਹਿੰਦਾ ਆਪਣੇ ਬੱਚੇ ਸਾਂਭ, ਮੈਂ ਨਾ ਤੈਨੂੰ ਘਰ 'ਚ ਰੱਖਣਾ, ਨਾ ਤੇਰੇ ਬੱਚੇ, ਨਾ ਮੈਂ ਬੱਚੇ ਰੱਖਣੇ, ਤੈਨੂੰ ਕੁਛ ਨਹੀਂ ਮਿਲਣਾ, ਜਿੱਥੇ ਮਰਜ਼ੀ ਜਾ।
ਧੰਨਵਾਦ ਜੀ। ਕੀ ਨਾਮ ਜੀ ਤੁਹਾਡਾ?
ਸ਼ਮਾ।
ਕਿੱਥੇ ਰਹਿੰਦੇ ਹੋ?
ਮੈਂ ਹੁਸ਼ਿਆਰਪੁਰ।
ਇਹ ਜਿਹੜੀ ਕੁੱਟਮਾਰ ਹੋਈ ਹੈ, ਤੁਹਾਡੇ ਸਿਸਟਰ ਆ?
ਮੇਰੀ ਇਹ ਛੋਟੀ ਭੈਣ ਆ ਸਰ।
ਕੀ ਗੱਲਬਾਤ?
15 ਸਾਲ ਹੋ ਗਏ ਇਹਨੂੰ ਇੱਦਾਂ ਮਾਰਦੇ ਕੁੱਟਦੇ ਆ, ਜੱਲਾਦ ਆ ਸਰ, ਉਹ ਜੱਲਾਦਾਂ ਦੀ ਤਰ੍ਹਾਂ ਇਹਨੂੰ ਮਾਰਦੇ ਕੁੱਟ, ਇਹਨੂੰ ਉਹਦਾ ਕੋਈ ਹੱਕ ਨਹੀਂ ਦਿੰਦੇ ਆ। ਇਹਦੇ ਦੋ ਛੋਟੇ ਛੋਟੇ ਬੱਚੇ ਆ ਸਰ। ਗੱਲ ਕੁਛ ਨਹੀਂ, ਅਸੀਂ ਰੱਖਣਾ ਨਹੀਂ, ਘਰੋਂ ਕੱਢਦੇ ਆ ਸਰ। ਅਸੀਂ ਇਹਨੂੰ ਕਿਹਾ ਵੀ ਆ, ਪੁੱਤ ਅਸੀਂ ਆਪਾਂ ਚੱਲ ਜਾਣਾ।
ਕੱਲ ਕਿੰਨੇ ਵਜੇ ਪਤਾ ਲੱਗਾ ਜੀ ਤੁਹਾਨੂੰ?
ਕੱਲ ਸਾਨੂੰ ਸਾਢੇ ਨਹੀਂ, 12, 12:30 ਵਜੇ ਸਰ ਮੈਨੂੰ ਫੋਨ ਆਇਆ।
ਫਿਰ ਤੁਸੀਂ ਗਏ ਟਾਂਡੇ?
ਮੈਂ ਉਸੇ ਟਾਈਮ ਸਰ ਪਹੁੰਚ ਗਈ ਹਾਂ। ਜਦੋਂ ਮੈਂ ਗਈ ਨਾ ਸਰ, ਇਹਦੀ ਹਾਲਤ ਇੰਨੀ ਖਰਾਬ ਸੀ, ਖੂਨ ਦੀਆਂ ਉਲਟੀਆਂ ਕਰਦੀ ਪਈ ਸੀ। ਤਾਂ ਮੈਂ ਡਾਕਟਰਾਂ ਨੂੰ ਇੰਨੀ ਗੱਲ ਕਹੀ ਆ ਵੀ ਡਾਕਟਰ ਸਾਹਿਬ, ਉਹ ਖੂਨ ਦੀਆਂ ਉਲਟੀਆਂ ਕਰਦੇ, ਉਹਦਾ ਟ੍ਰੀਟਮੈਂਟ ਕਰੋ। ਕਹਿੰਦੀ ਅਸੀਂ ਇਹਨੂੰ ਰੈਫਰ ਕਰ ਦਿੱਤਾ, ਤੁਸੀਂ ਹੁਸ਼ਿਆਰਪੁਰ ਲੈ ਜਾਓ। ਭਾਜੀ, ਉਹਨਾਂ ਨੇ ਐਂਬੂਲੈਂਸ ਬੁਲਾਈ ਹੋਈ ਸੀ, ਅਸੀਂ ਇਹਨੂੰ ਲੈ ਕੇ ਹੁਸ਼ਿਆਰਪੁਰ ਆ ਗਏ।
ਕਾਰਨ ਕੀ ਹੈ ਜੀ ਕੁੱਟਮਾਰ?
ਕਾਰਨ ਭਾਜੀ, ਉਹ ਕਹਿੰਦੇ ਆ ਵੀ ਰੱਖਣੀ ਨਹੀਂ ਅਸੀਂ, ਘਰੋਂ ਕੱਢਦੇ ਆ। ਇਹ ਕਹਿੰਦੀ ਆ ਵੀ ਮੇਰੇ ਬੱਚੇ ਆ, ਮੈਂ ਇਸ ਘਰ 'ਚ ਵਿਆਹ ਕੇ ਆਈ ਹਾਂ, ਮੈਂ ਘਰੋਂ ਨਿਕਲਣਾ ਨਹੀਂ। ਉਹ ਘਰ ਰੱਖਦੇ ਨਹੀਂ, ਘਰ 'ਚ ਨਹੀਂ ਰੱਖਣਾ।
ਪਹਿਲਾਂ ਵੀ ਕੁੱਟਮਾਰ ਹੁੰਦੀ ਰਹੀ?
ਬਹੁਤ ਵਾਰੀ ਸਰ, ਸਾਨੂੰ 15 ਸਾਲ ਹੋ ਗਏ ਆ ਸਰ ਇਹਦੇ ਨਾਲ ਇਹੀ ਕੁਛ ਹੋ ਰਿਹਾ।
ਸਮਝੌਤੇ ਕਰਦੇ।
ਉਹਦੀਆਂ ਨਨਾਣਾਂ ਉਹ ਟਿਕਣ ਨਹੀਂ ਦਿੰਦੀਆਂ। ਸੁਮਨ ਲਤਾ ਉਹਦੀ ਨਨਾਣ, ਉਹਦੀ ਕੁੜੀ ਨੇ ਕੱਲ੍ਹ ਇਹਨੂੰ ਇੰਨਾ ਜ਼ਿਆਦਾ ਮਾਰਿਆ ਨਾ ਸਰ। ਹਸਬੈਂਡ ਤਾਂ ਹੈ ਹੀ ਹੈ, ਉਹ ਤਾਂ ਹੈ ਹੀ ਗੰਦਾ ਇਨਸਾਨ ਆ, ਨਸ਼ੇ ਕਰਦਾ, ਨਸ਼ੇ ਕਰਕੇ ਮਾਰਕੁੱਟ ਕਰਦਾ ਸਰ।
ਅੱਛਾ ਜੀ। ਕੰਮ ਕਾਹਦਾ ਕਰਦੇ ਆ ਜੀ?
ਸਰ, ਰਾਜਸਥਾਨ ਕੰਮ ਕਰਦੇ।
ਅੱਛਾ ਜੀ।
ਰਾਜਸਥਾਨ ਦਾ।
ਬੜੇ ਭਾਵੁਕ ਹੋ ਗਏ ਆ, ਅੱਖਾਂ 'ਚ ਹੰਝੂ ਆ ਤੁਹਾਡੇ।
ਭਾਜੀ, ਦੇਖੋ ਉਹਦੇ ਹਾਲ ਕੀ ਕੀਤਾ।
ਮੋਢਾ ਵੀ ਤੋੜਿਆ ਇਹਦਾ।
ਉਹਦੇ ਹੱਥ ਪੈਰ ਤੋੜੇ, ਉਹਦੀ ਹਾਲਤ ਦੇਖੋ ਸਰ, ਜਿੱਦਾਂ ਕੋਈ ਜਾਨਵਰ ਨੂੰ ਵੀ ਮਾਰਨ ਲੱਗਿਆ 10 ਵਾਰੀ ਬੰਦਾ ਸੋਚਦਾ, ਪਰ ਉਹਨਾਂ ਨੇ ਤਾਂ ਉਹ ਇਨਸਾਨ ਨੂੰ ਮਾਰਨ ਲੱਗਿਆ ਇੱਕ ਵਾਰੀ ਨਹੀਂ ਸੋਚਿਆ।
ਕੱਪੜੇ ਵੀ ਪਾੜੇ ਆ।
ਉਹਦੀ ਹਾਲਤ ਦੇਖੋ ਸਰ।
ਕੱਪੜੇ ਵੀ ਪਾੜੇ ਆ।
ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੇ ਪੁਲਿਸ ਪ੍ਰਸ਼ਾਸਨ ਨੇ
ਸਰ, ਇੱਕ ਵਾਰੀ ਨਹੀਂ ਕੁੱਟਿਆ, ਬਹੁਤ ਵਾਰੀ ਕੁੱਟਿਆ। ਸਾਨੂੰ ਪ੍ਰਸ਼ਾਸਨ ਤੋਂ ਕੋਈ ਇਨਸਾਫ ਨਹੀਂ ਮਿਲਦਾ ਸਰ। ਜਿਹੜੀ ਇਹਦੇ ਨਾਲ 5 ਤਰੀਕ ਪਿਛਲੇ ਮਹੀਨੇ ਕੁੱਟਮਾਰ ਹੋਈ ਨਾ, ਉਹਦੀ ਅਸੀਂ ਉੱਥੇ ਰਿਪੋਰਟ, 16 ਬੰਦਿਆਂ ਨੇ ਇਹਨੂੰ ਕੁੱਟਿਆ, ਸਾਨੂੰ ਉਹਦਾ ਕੋਈ ਇਨਸਾਫ ਨਹੀਂ ਮਿਲਿਆ ਸਰ। ਅਸੀਂ ਜਾਂਦੇ ਨਾ, ਅਸੀਂ ਉਸ ਦਿਨ ਉਹਨਾਂ ਨੂੰ ਸਵਾਲ ਕਰਦੇ ਸੀ, ਉਹਨਾਂ ਦੇ ਨਾਲ ਪ੍ਰਧਾਨ ਆ ਕੇ ਖੜੇ ਹੁੰਦੇ ਆ, ਉਹ ਕਹਿੰਦੇ ਇਹਨਾਂ ਨੂੰ ਵੀ ਅੰਦਰ ਕਰੋ, ਇਹਨਾਂ ਨੂੰ ਵੀ ਅੰਦਰ, ਬਿਨ ਮਤਲਬ ਅੰਦਰ ਕਰੋ। ਸਾਨੂੰ ਪੁੱਛਣ ਦਾ ਹੱਕ ਵੀ ਨਹੀਂ ਹੈਗਾ ਵੀ ਤੁਸੀਂ ਸਾਡੀ ਕੁੜੀ ਲਈ ਕੀ ਕਰ ਰਹੇ ਹੈਗੇ। ਸਾਨੂੰ ਕਹਿੰਦੇ ਅੰਦਰ ਕਰੋ, ਪੁਲਿਸ ਸਾਨੂੰ ਇਹ ਕਹਿੰਦੀ ਆ ਇਹਨਾਂ ਨੂੰ ਵੀ ਫੜ ਕੇ ਅੰਦਰ ਕਰੋ, ਪੁੱਛਣ ਤੇ ਕਹਿੰਦੀ ਇੰਨੀ ਗੱਲ। ਸੋ ਕੀ ਕਰੀਏ ਸਰ, ਇਨਸਾਫ ਕਿੱਥੋਂ ਲਈਏ? 15 ਸਾਲ ਹੋ ਗਏ, ਤੁਹਾਨੂੰ ਮੈਂ ਦਿਖਾ ਦਿੰਦੀ ਸਰ, 15 ਪਰਚੇ ਹੋਣੇ ਸਾਡੇ ਕੋਲ ਉਸ ਟਾਂਡਾ ਪੁਲਿਸ ਦੇ, ਜਿਹੜੇ ਰਾਜੀਨਾਮਾ ਕਰਾ ਦਿੰਦੇ ਘਰ ਆਈ, ਉਹ ਘਰ ਜਾਂਦੀ ਉਹਦੇ ਨਾਲ ਫੇਰ ਉਹੀ ਕੁੱਟਮਾਰ ਹੁੰਦੀ।
ਧੰਨਵਾਦ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਨਿਰਮਲਾ ਦੇਵੀ ਪੁੱਤ।
ਬੇਟੀ ਤੁਹਾਡੀ ਹੈ ਜੀ?
ਹਾਂ, ਬੇਟੀ ਆ ਮੇਰੀ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਕੀ ਪੁੱਤ, 15 ਸਾਲ ਹੀ ਹੋਏ ਆ ਮਾਰ ਕੁੱਟਾਂ ਕਰਦਿਆਂ ਨੂੰ। ਆ ਹੁਣ ਤਾਂ ਹੱਦੋਂ ਹੀ ਵੱਧੇ ਹੀ ਕਰ ਦਿੱਤੀ ਇਹਨਾਂ ਨੇ। ਪਹਿਲਾਂ 15 ਪੰਜ ਕੰਜਕਾਂ ਵਾਲੇ ਦਿਨ 15 ਜਾਣਿਆਂ ਨੇ, 16 ਜਾਣੇ ਕੁੱਟ ਮਾਰ ਕੀਤੀ। ਅਸੀਂ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਾ ਹਸਪਤਾਲ 'ਚ ਸੁਣਵਾਈ ਹੋਈ, ਨਾ ਥਾਣੇ 'ਚ ਸੁਣਵਾਈ ਸਾਡੀ ਹੋਈ। ਅਸੀਂ ਉੱਦਾਂ ਹੀ ਆ ਗਏ ਹਾਂ। ਹੈਂ, ਆ ਹੁਣ ਹੱਦੋਂ ਵਾਧਾ ਕਰ ਦਿੱਤਾ। ਹੁਣ ਚਾਰ ਪੰਜ ਜਾਣੇ ਆਏ ਆ, ਚਾਰ ਜਾਣੇ ਕੁੱਟ ਮਾਰ। ਅਸੀਂ ਫੋਨ ਕਰੀ ਜਾਂਦੇ ਆ, ਫੋਨ ਚੱਕਦੀ ਨਹੀਂ। ਸਾਨੂੰ ਕੀ ਪਤਾ ਕੁੱਟ ਮਾਰ ਕਰਨ ਲੱਗੇ ਆ। ਫੋਨ ਫਾਨ ਤੇ ਨਿਆਣੇ ਨਿਆਣੇ ਨੂੰ ਬੰਦ ਕਹਿੰਦੇ ਕਰ ਦਿੱਤਾ ਅੰਦਰ ਹੈਂ। ਤੇ ਬਸ ਇੱਦਾਂ ਹੀ ਆ, ਕੁੱਟ ਮਾਰ ਕਰਕੇ ਹੱਡੀਆਂ ਰਾਡਾਂ ਰੂਡਾਂ ਮਾਰੀਆਂ ਸਾਰੇ ਇਹਦੇ ਆ, ਬਾਂਹ ਤੋੜਿਆ ਪਿਆ ਵਾ ਸਾਰਾ ਹੀ ਇਹਦਾ। ਸਾਰੀਆਂ ਗੁੱਜੀਆਂ, ਉੱਧਰ ਵੀ ਗੁੱਜੀਆਂ ਸੱਟਾਂ ਮਾਰੀਆਂ ਜਿੱਦਣ 15 16 ਜਾਣਿਆਂ ਨੇ ਆਏ ਆ, ਉੱਧਰ ਵੀ ਗੁੱਜੀਆਂ ਹਾਂ ਮਾਰੀਆਂ ਵਾ ਸੱਟਾਂ। ਕੋਈ ਸੁਣਵਾਈ ਨਹੀਂ ਹੁੰਦੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਤੇ ਨਹੀਂ?
ਨਾ ਨਾ, ਕੋਈ ਨਹੀਂ ਕਿਤੋਂ। ਸਾਨੂੰ ਹੀ ਪੈਂਦੇ, ਸਾਨੂੰ ਅੰਦਰ ਕਰਦੇ ਨੂੰ ਫਿਰਦੇ ਸੀ।
ਅੱਛਾ ਜੀ।
ਹਾਂ, ਸਾਨੂੰ ਅੰਦਰ ਕਰਦੇ ਨੂੰ ਫਿਰਦੇ ਸੀਗੇ। ਤੇ ਮੈਂ ਕਿਹਾ ਨਾਲੇ ਕੁੱਟ ਮਾਰ ਗਏ, ਨਾਲੇ ਚੋਰ, ਨਾਲੇ ਚਤਰ। ਆ ਕੁੜੀ ਨੂੰ ਕਹਿਣ ਅੰਦਰ ਕਰਦੇ, ਮੈਂ ਕਿਹਾ ਇਹ ਕੁੜੀ ਨੂੰ ਅੰਦਰ ਕਰਨਾ, ਸਾਰਿਆਂ ਨੂੰ ਕਿਹਾ ਸਾਨੂੰ ਵੀ ਸਾਰੇ ਅੰਦਰ ਕਰਦੇ।
ਸ਼ਹਿਰ ਦੇ ਟਾਂਡੇ ਦੇ ਕੋਈ ਐਮਸੀ ਵੀ ਵਿੱਚ ਪੈਂਦੇ ਆ ਜੀ?
ਹਾਂਜੀ, ਪੈਂਦਾ ਵਾ, ਐਮਸੀ ਪੈਂਦਾ।
ਕਿਹੜੇ ਪੈਂਦੇ ਆ ਜੀ, ਨਾਮ ਦੱਸੋ ਉਹਨਾਂ ਨੂੰ।
ਕੁੱਕੂ। ਇੱਕ ਦੇਸ ਰਾਜ ਆ।
ਅੱਛਾ ਜੀ। ਦੇਸ ਰਾਜ।
ਉੱਧਰ ਦੇਸ ਰਾਜ ਆਇਆ ਸੀ।
ਅੱਛਾ ਜੀ।
ਹਾਂ।
ਕੀ ਕਹਿੰਦੇ ਆ ਉਹ?
ਉਹ ਕੁਛ ਵੀ, ਉਹਨਾਂ ਨੇ ਕੀ ਕਰਨਾ, ਉਹ ਉਹਨਾਂ ਹੀ ਸਾਈਡ ਕਰਦੇ ਆ, ਉਹਨਾਂ ਹੀ ਸਾਈਡ ਲੈਂਦੇ ਆ ਬਸ, ਸਾਡੀ ਕੋਈ ਸਾਈਡ ਨਹੀਂ ਲੈਂਦੀ।
ਉਹਨਾਂ ਦੀ ਸਾਈਡ ਲੈਂਦੀ ਸਰ, ਉਹ ਉਹਨਾਂ ਦੀ ਸ਼ਹਿ ਦੇ ਉੱਤੇ ਬਸ ਇਹ ਕੰਮ ਸਾਰਾ ਹੋ ਰਿਹਾ।
ਹਾਂ ਬਾ, ਉਹਨਾਂ ਹੀ ਸ਼ਹਿਰ ਦੇ ਉੱਤੇ ਉਹ ਟੱਪਦੇ ਆ ਬਸ, ਹੋਰ ਨਹੀਂ ਕੁਛ।
ਉਹ ਆਪਣੇ ਮੂੰਹੋਂ ਕਹਿੰਦੀ ਆ, ਇਹਦੀ ਨਨਾਣ ਨੇ ਜਦੋਂ ਕੱਲ ਇਹਦੇ ਨਾਲ ਕੁੱਟਮਾਰ ਕੀਤੀ, ਉਹ ਆਪਣੇ ਮੂੰਹ ਤੋਂ ਇੰਨਾ ਬੋਲਦੀ ਆ ਵੀ ਉਹ ਉਹਨਾਂ ਨੇ ਸਾਨੂੰ ਕਿਹਾ ਹੋਇਆ ਤੂੰ ਜੋ ਮਰਜ਼ੀ ਕਰ, ਤੇਰੇ ਤੇ ਕੋਈ ਕਾਰਵਾਈ ਨਹੀਂ ਹੋਊਗੀ।
ਹਾਂ, ਵਾਹ।
ਉਹਨੇ ਆਪਣੇ ਮੂੰਹ ਇਹਦੀ ਨਨਾਣ ਨੇ ਇੰਨੀਆਂ ਗੱਲਾਂ।
ਹਾਂਜੀ ਸਰ, ਅੱਜ ਐਂਟੀ ਕ੍ਰਾਈਮ ਜਿਹੜੀ ਬ੍ਰਾਂਚ ਹੈਲਪਲਾਈਨ ਕਪੂਰਥਲਾ ਤੋਂ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਹਾਂ ਜੀ। ਇੱਕ ਮਾਮਲਾ ਆਇਆ ਵੀ ਟਾਂਡਾ ਦੇ ਵਿੱਚ ਕਪੂਰਥਲਾ ਦੇ ਇੱਕ ਲੜਕੀ ਜਿਹੜੀ ਵਿਆਹੀ ਸੀ ਰਜਨੀ ਬਾਲਾ ਜਲੰਧਰ ਤੋਂ, ਔਰ ਉਹਦੀ ਕੁੱਟਮਾਰ ਸਹੁਰਾ ਪਰਿਵਾਰ ਵੱਲੋਂ ਇੰਨੀ ਕੀਤੀ ਆ ਵੀ ਖੂਨ ਦੀਆਂ ਉਲਟੀਆਂ ਵੀ ਆਈਆਂ, ਔਰ ਪ੍ਰਸ਼ਾਸਨ ਜਿਹੜਾ ਟਾਂਡਾ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਔਰ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਾ ਜੀ।
ਮੈਂ Sahib Singh Bhila, President Helpline Anti Crime Punjab.
ਅੱਜ ਅਸੀਂ ਹੁਸ਼ਿਆਰਪੁਰ ਹਸਪੀਟਲ ਦੇ ਵਿੱਚ ਪਹੁੰਚੇ ਹਾਂ। ਇੱਕ ਰਜਨੀ ਨਾਮ ਦੀ ਲੜਕੀ, ਜਿਹਦੇ ਦੋ ਬੱਚੇ ਨੇ, 2010 ਦੇ ਵਿੱਚ ਟਾਂਡੇ ਵਿਆਹੀ ਸੀ। ਲਗਾਤਾਰ ਤੋਂ ਉਹਦੀ ਕੁੱਟਮਾਰ ਹੁੰਦੀ ਆ ਰਹੀ ਹੈ ਔਰ ਕਈ ਵਾਰੀ ਪੁਲਿਸ ਕੰਪਲੇਂਟਾਂ ਵੀ ਹੋਈਆਂ, ਐਮਐਲਆਰ ਵੀ ਕੱਟੀਆਂ ਗਈਆਂ, ਪਰ ਉਹਦੇ ਦੱਸਣ ਮੁਤਾਬਕ ਅੱਜ ਤੱਕ ਉਹਦੀ ਕੋਈ ਸੁਣਵਾਈ ਨਹੀਂ ਹੋਈ। ਔਰ ਜਿਹਦੀ ਬਦੌਲਤ 5 ਅਪ੍ਰੈਲ ਨੂੰ ਵੀ ਇੱਕ ਵਾਰਦਾਤ ਕੀਤੀ ਗਈ। ਉਸ ਵਾਰਦਾਤ ਦੇ ਮੁਤਾਬਕ ਐਮਐਲਆਰ ਵੀ ਕੱਟ ਕੇ ਥਾਣਾ ਟਾਂਡੇ ਭੇਜੀ ਗਈ ਔਰ ਉੱਥੇ ਵੀ ਕੋਈ ਕਾਰਵਾਈ ਨਹੀਂ ਹੋਈ। ਔਰ ਉਹ ਕਾਰਵਾਈ ਨਾ ਹੋਣ ਦਾ ਕਰਕੇ ਜਿਹੜੇ ਉਹਦੇ ਸਹੁਰਾ ਪਰਿਵਾਰ ਹੈ, ਉਹਨਾਂ ਨੂੰ ਇੰਝ ਲੱਗਾ ਕਿ ਇਹ ਜੋ ਵੀ ਹੈ ਪ੍ਰਸ਼ਾਸਨ ਸਾਡੇ ਹੱਥ ਵਿੱਚ ਹੈ, ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਔਰ ਉਹਨਾਂ ਦਾ ਜਿਹੜਾ ਮੇਨ ਫੋਕਸ ਸੀਗਾ, ਇਹਨੂੰ ਘਰੋਂ ਬਾਹਰ ਕੱਢਣ ਦਾ ਸੀ। ਹੁਣੇ ਹੀ ਉਹ ਲੜਕੀ ਨਾਲ ਮੁਲਾਕਾਤ ਹੋਈ, ਉਹਦੀ ਬਹੁਤ ਹਾਲਾਤ ਜਿਹੜੇ ਆ ਉਹ ਤਰਸਯੋਗ ਨੇ। ਉਹਦੇ ਕਾਫੀ ਸੱਟਾਂ ਲੱਗੀਆਂ, ਪੂਰੀ ਬਾਡੀ ਦੇ ਉਹਦੇ ਸੱਟਾਂ ਲੱਗੀਆਂ ਹੋਈਆਂ ਔਰ ਐਮਐਲਆਰ ਕੱਟ ਕੇ ਕੱਲ੍ਹ ਦੀ ਥਾਣਾ ਜਾ ਚੁੱਕੀ ਆ, ਪਰ ਪੁਲਿਸ ਦਾ ਕੋਈ ਵੀ ਅਧਿਕਾਰੀ ਇੱਥੋਂ ਤੱਕ ਨਹੀਂ ਪਹੁੰਚਾ। ਇਹ ਪਹਿਲਾਂ ਵੀ ਮੈਟਰ ਆਈਓ ਥਾਣਾ ਟਾਂਡੇ ਦੇ ਵਿੱਚ ਮਨਿੰਦਰ ਕੌਰ ਮੈਡਮ ਦੇ ਕੋਲ ਮੈਟਰ ਪਹਿਲਾਂ ਪਹੁੰਚਿਆ ਸੀਗਾ। ਉਹਨੇ ਵੀ ਉਹਨਾਂ ਨੂੰ ਕਿਹਾ ਕਿ ਇੱਥੋਂ ਤੁਹਾਨੂੰ ਸਮਾਨ ਚੱਕਣਾ ਪੈਣਾ, ਘਰੋਂ ਨਿਕਲਣਾ ਪੈਣਾ। ਔਰ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਐਦਾਂ ਪ੍ਰਸ਼ਾਸਨ ਹੀ ਇੱਕ ਗਰੀਬ ਪਰਿਵਾਰ ਜਿਹਦੇ ਦੋ ਬੱਚੇ ਨੇ, ਉਹਦੀ ਕੋਈ ਸੁਣਾਈ ਨਹੀਂ ਹੋ ਰਹੀ, ਉਲਟਾ ਉਹਨੂੰ ਘਰੋਂ ਬੇਘਰ ਕਰ ਰਹੇ ਨੇ। ਔਰ
ਸਰ, ਇੱਕ ਜਿਹੜਾ ਪੰਜਾਬ ਦੇ ਵਿੱਚ ਸਰਕਾਰ ਭਗਵੰਤ ਮਾਨ ਸਰਕਾਰ ਆਮ ਪਾਰਟੀ ਆਈ ਆ ਔਰ ਜਿਹੜਾ ਲੋਕਾਂ ਨੇ ਬਦਲਾਅ ਲਿਆਂਦਾ ਸੀਗਾ ਵੀ ਸਾਨੂੰ ਇਨਸਾਫ ਮਿਲੂਗਾ, ਪਰ ਲੜਕੀਆਂ ਨਾਲ ਕੁੱਟਮਾਰ ਜਿਹੜੀ ਹੈਗੀ, ਆਪਣੀਆਂ ਧੀਆਂ ਭੈਣਾਂ ਨਾਲ ਕੁੱਟਮਾਰ ਹੁੰਦੀ ਪਈ ਆ, ਕੀ ਕਿਸ ਨਿਗਾਹ ਨਾਲ ਦੇਖਦੇ ਆਮ ਪਾਰਟੀ ਨੂੰ?
ਮੈਂ ਇਹ ਕਹਿਣੀ ਚਾਹੁੰਦਾ ਕਿ ਭਗਵੰਤ ਮਾਨ ਸਰਕਾਰ ਰਿਸਪੈਕਟਫੁਲ ਸਰਕਾਰ ਹੈ ਔਰ ਕੋਈ ਵੀ ਸਰਕਾਰ ਮਾੜਾ ਨਹੀਂ ਚਾਹੁੰਦੀ, ਪਰ ਉੱਥੋਂ ਤੱਕ ਕੋਈ ਮੈਸੇਜ ਨਹੀਂ ਜਾਂਦਾ। ਇਹ ਜਿਹੜਾ ਮੈਸੇਜ ਹੈ, ਇਹ ਲੋਕਲ ਜਿਹੜੇ ਐਮਸੀ ਲੈਵਲ ਹੈ, ਇਹ ਉੱਥੋਂ ਤੱਕ ਹੀ ਗੁੰਡਾਗਰਦੀ ਹੋ ਰਹੀ ਹੈ ਔਰ ਉਹਨਾਂ ਦੀ ਜਿਹੜੀ ਕਦੀ ਵੀ ਕਿਸੇ ਐਮਸੀ ਦੀ ਕੋਈ ਰਿਪੋਰਟ ਉੱਪਰ ਤੱਕ ਨਹੀਂ ਜਾਂਦੀ ਔਰ ਜਿਹੜੀ ਜਿਸ ਦੀ ਸ਼ਹਿ ਦੇ ਨਾਲ ਲੋਕਲ ਪੁਲਿਸ ਨਾਲ ਰਲੇ ਹੋਣ ਦਾ ਕਰਕੇ ਇਹ ਗਰੀਬ ਪਰਿਵਾਰਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਮੈਂ ਚਾਹੁੰਦਾ ਕਿ ਇਹੋ ਜਿਹੇ ਜਿਨ੍ਹਾਂ ਨਾਲ ਵੀ ਧੱਕਾ ਹੋ ਰਿਹਾ, ਮੈਂ ਹੈਲਪਲਾਈਨ ਐਂਟੀ ਕਰਪਸ਼ਨ ਇੰਚਾਰਜ ਹੈ ਪੰਜਾਬ ਦਾ ਔਰ ਇੱਥੇ ਪਹੁੰਚੇ ਹਾਂ, ਜੋ ਤਰਸਯੋਗ ਹਾਲਾਤ ਦੇਖੇ ਨੇ ਅੱਜ ਔਰ ਮੈਨੂੰ ਬਹੁਤ ਰੋਣਾ ਵੀ ਆਇਆ ਕਿ ਦੋ ਬੱਚੇ ਆ ਬੇਘਰ, ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਘਰੋਂ ਨਿਕਲੋ। ਔਰ ਮੌਕੇ ਤੇ ਵਾਰਦਾਤ ਜਦੋਂ ਹੋਈ ਆ ਕੱਲ੍ਹ ਸ਼ਾਮੀ, ਔਰ ਮੌਕੇ ਤੇ ਵਾਰਦਾਤ ਦੇ ਮੁਤਾਬਕ ਵੀ ਦੋ ਪੁਲਿਸ ਅਧਿਕਾਰੀ ਆਣ ਕੇ ਇਹਨਾਂ ਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕੀਤੀ ਗਈ ਔਰ ਧਮਕੀ ਦਿੱਤੀ ਗਈ ਆ। ਔਰ ਪਲੀਜ਼ ਮੈਂ ਜੇ ਇਹ ਰਿਕੁਐਸਟ ਕਰਦਾ, ਪ੍ਰਸ਼ਾਸਨ ਨੂੰ ਰਿਕੁਐਸਟ ਕਰਦਾ, ਸਰਕਾਰ ਭਗਵੰਤ ਮਾਨ ਜੀ ਨੂੰ ਰਿਕੁਐਸਟ ਕਰਦਾ ਕਿ ਇਹੋ ਜਿਹੇ ਲੋਕਾਂ ਨਾਲ ਜਿਨ੍ਹਾਂ ਨਾਲ ਧੱਕਾ ਹੁੰਦਾ, ਜੇਕਰ ਇਹ ਧੱਕਾ ਨਾ ਰੋਕਿਆ ਗਿਆ ਤਾਂ ਅਸੀਂ ਬੜੇ ਵੱਡੇ ਲੈਵਲ ਤੇ ਸੰਘਰਸ਼ ਕਰਾਂਗੇ।
ਧੰਨਵਾਦ।
ਬੜੇ ਵੱਡੇ ਲੈਵਲ ਤੇ ਜਿਹੜਾ ਇਹਦਾ ਖਮਿਆਜ਼ਾ ਜਿਹੜਾ ਸਰਕਾਰਾਂ ਔਰ ਪ੍ਰਸ਼ਾਸਨ ਨੂੰ ਭੁਗਤਣਾ ਪਊਗਾ।
ਧੰਨਵਾਦ।